ਇਹ ਕੁਦਰਤੀ ਇੱਕ ਗੱਲ ਹੈ, ਜਿਸ ਇਨਸਾਨ ਦੇ ਨਾਲ ਸਾਡੀ ਬਣਦੀ ਨਾ ਹੋਵੇ ਨਾ, ਉਹਦੀ ਚੰਗੀ ਗੱਲ ਵੀ ਸਾਨੂੰ ਚੰਗੀ ਨਹੀਂ ਲੱਗਦੀ, ਉਹਦੀ ਚੰਗੀ ਗੱਲ ਵੀ ਸਾਨੂੰ ਮਾੜੀ ਲੱਗਦੀ। ਅਸੀਂ ਉਹਦੀਆਂ ਚੰਗਿਆਈਆਂ ਨੂੰ ਛੱਡ ਕੇ ਬੁਰਾਈਆਂ ਨੂੰ ਫੜ ਲੈਂਦੇ ਤੇ ਫਿਰ ਉਹਦੀ ਨਿੰਦਿਆ ਕਰੀ ਜਾਂਦੇ ਹਾਂ। ਹਾਂ, ਇਹਦੇ ਉਲਟ ਜਿਹਦੇ ਨਾਲ ਸਾਡੀ ਬਣਦੀ ਹੈ ਉਹ ਹਜ਼ਾਰ ਮਾੜਾ ਹੋਵੇ ਭਾਵੇਂ, ਹਜ਼ਾਰਾਂ ਉਹਦੇ ਵਿੱਚ ਗਲਤੀਆਂ ਹੋਣ, ਅਸੀਂ ਵੇਖ ਕੇ ਉਹਨੂੰ ਚੰਗਾ ਕਹੀ ਜਾਂਦੇ ਹਾਂ ਕਿ ਨਹੀਂ ਜੀ ਇਹ ਤਾਂ ਚੰਗਾ ਹੈ, ਇਹਦਾ ਸੁਭਾਅ ਚੰਗਾ ਹੈ, ਉਹਦੇ ਨਾਲ ਬਣਦੀ ਹੈ ਨਾ ਸਾਡੀ। ਇਸ ਕਰਕੇ ਜਿਹਦੇ ਨਾਲ ਬਣਦੀ ਹੈ ਉਹਨੂੰ ਅਸੀਂ ਚੰਗਾ ਕਹਿੰਦੇ ਹਾਂ, ਤੇ ਜਿਹਦੇ ਨਾਲ ਸਾਡੀ ਬਣਦੀ ਕੋਈ ਨਹੀਂ ਨਾ, ਅੰਦਰੋਂ ਐਵੇਂ ਈਰਖਾ ਰੱਖੀ ਬੈਠਾ ਹੈ ਬੰਦਾ, ਉਹਦੇ ਗੁਣਾਂ ਨੂੰ ਵੀ ਅਵਗੁਣ ਗਿਣੀ ਜਾਂਦਾ ਵਿਚਾਰਾ। ਇਹਦੇ ਵਿੱਚ ਤਾਂ ਜੀ ਅਵਗੁਣ ਹੀ ਅਵਗੁਣ, ਇਹਦੀਆਂ ਸੋਭਾ ਵਡਿਆਈਆਂ ਤੁਸੀਂ ਕੀ ਕਰਦੇ ਹੋ, ਇਹ ਤਾਂ ਅਵਗੁਣਾਂ ਦਾ ਭਰਿਆ ਹੋਇਆ। ਤੇ ਜਿਹੜਾ ਬੰਦਾ ਵਿਚਾਰਾ ਅਵਗੁਣਾਂ ਦਾ ਭਰਿਆ ਹੋਵੇ ਪਰ ਸਾਡੀ ਉਹਦੇ ਨਾਲ ਬਣਦੀ ਹੋਵੇ ਨਾ, ਅਸੀਂ ਕਹਿੰਦੇ ਹਾਂ ਜੀ ਬੜਾ ਚੰਗਾ ਹੈ। ਲੋਕ ਉਹਦੇ ਬਾਰੇ ਜਾਣਦੇ ਵੀ ਹੁੰਦੇ ਨੇ ਕਿ ਚੰਗਾ ਨਹੀਂ ਹੈ, ਲੋਕਾਂ ਨੂੰ ਪਤਾ ਹੁੰਦਾ ਉਹਦੇ ਨਾਲ, ਪਰ ਜਿਹਦੇ ਨਾਲ ਇਹਦੀ ਬਣਦੀ ਉਹਨੂੰ ਬਹੁਤ ਚੰਗਾ ਕਹਿੰਦਾ, ਤੇ ਜਿਹਦੇ ਨਾਲ ਬਣਦੀ ਨਹੀਂ ਉਹਨੂੰ ਚੰਗੇ ਨੂੰ ਵੀ ਮਾੜਾ ਕਹੀ ਜਾਂਦਾ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਇੱਕ ਬਚਨ ਕੀਤਾ ਬਾਣੀ ਚ, ਕਹਿੰਦੇ ਐ ਇਨਸਾਨ, ਨਾ ਕਿਸੇ ਦੀ ਨਿੰਦਿਆ ਕਰਿਆ ਕਰ, ਨਾ ਕਿਸੇ ਦੀ ਉਸਤਤ ਕਰਿਆ ਕਰ। ਇਹ ਦੋਨੋਂ ਗੱਲਾਂ ਛੱਡ ਦੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ। ਪਰ ਇਹ ਗੱਲ ਬਹੁਤ ਔਖੀ ਹੈ। ਨਾਲ ਮਹਾਰਾਜ ਨੇ ਵੀ ਕਹਿ ਦਿੱਤੇ ਬਚਨ ਕਿ ਕਿਸੇ ਦੀ ਨਿੰਦਿਆ ਕਰਨੀ ਛੱਡਣੀ ਜਾਂ ਕਿਸੇ ਦੀ ਉਸਤਤ ਕਰਨੀ ਛੱਡਣੀ ਬਹੁਤ ਔਖੀ ਹੈ, ਕਿਉਂਕਿ ਤੇਰੀ ਅੰਦਰ ਦੀ ਈਰਖਾ ਜਾਂ ਤੇਰੇ ਅੰਦਰ ਦਾ ਲਗਾਅ ਦੋਨੋਂ ਕਰਮ ਤੇਥੋਂ ਕਰਾਈ ਜਾਂਦਾ ਹੈ। ਜਿਹਦੇ ਨਾਲ ਤੇਰੀ ਬਣਦੀ ਨਹੀਂ ਉਹਦੇ ਗੁਣਾਂ ਨੂੰ ਅਵਗੁਣਾਂ ਚ ਗਿਣੀ ਜਾਂਦਾ ਹੈ, ਜਿਹਦੇ ਨਾਲ ਤੇਰੀ ਬਣਦੀ ਹੈ ਉਹਦੇ ਅਵਗੁਣਾਂ ਨੂੰ ਵੀ ਗੁਣ ਕਹੀ ਜਾਂਦਾ ਹੈ। ਇਸ ਕਰਕੇ ਤੇਰੇ ਕੋਲ ਇਹ ਗੱਲ ਛੱਡਣੀ ਬਹੁਤ ਔਖੀ ਹੈ। ਮਹਾਰਾਜ ਕਹਿੰਦੇ ਪਰ ਜਿਹਨੇ ਛੱਡ ਦਿੱਤੀ ਨਾ, ਉਹਦਾ ਪਾਰ ਉਤਾਰਾ ਹੋ ਜਾਂਦਾ ਹੈ, ਉਹ ਪਰਮਾਤਮਾ ਤੱਕ ਪਹੁੰਚ ਜਾਂਦਾ ਹੈ, ਉਹਨੂੰ ਅੰਦਰ ਦਾ ਗਿਆਨ ਹੋ ਜਾਂਦਾ। ਮਹਾਰਾਜ ਕਹਿੰਦੇ ਉਸਤਤ ਨਿੰਦਾ ਦੂਰ ਤਿਆਗੈ, ਖੋਜੇ ਪਦ ਨਿਰਬਾਣਾ, ਜਨ ਨਾਨਕ ਇਹ ਖੇਲ ਕਠਨ ਕਿਨਹੂ ਗੁਰਮੁਖ ਜਾਣਾ। ਕਹਿੰਦੇ ਔਖੀ ਗੱਲ ਹੈ, ਕੋਈ ਕੋਈ ਗੁਰੂ ਦੇ ਰਾਹੀਂ ਇਸ ਗੱਲ ਨੂੰ ਸਮਝਦਾ ਹੈ। ਨਿਰਵਾਣ ਪਦਵੀ ਨੂੰ ਕੋਈ ਕੋਈ ਪਾਉਂਦਾ ਹੈ, ਜਿੱਥੇ ਸਾਰੀਆਂ ਵਾਸ਼ਨਾਵਾਂ ਮੁੱਕ ਜਾਂਦੀਆਂ ਉੱਥੇ ਕੋਈ ਕੋਈ ਹੈ ਵਿਚਾਰਾ ਪਹੁੰਚਣ ਵਾਲਾ। ਨਹੀਂ, ਇਹ ਵਿਚਾਰਾ ਕਿਸੇ ਦੀ ਕਦੇ ਨਿੰਦਿਆ ਕਰਦਾ ਹੈ, ਕਦੇ ਉਸਤਤ ਕਰਦਾ ਹੈ। ਜਦੋਂ ਦੁਬਿਧਾ ਪੈਂਦੀ ਹੈ ਨਾ, ਫਿਰ ਬੰਦਾ ਇਸੇ ਤਰ੍ਹਾਂ ਕਰਦਾ ਹੈ। ਬੁਰਾ ਭਲਾ ਤਿਚਰ ਆਖਦਾ ਜਿਚਰ ਹੈ ਦੋ ਮਾਨ। ਮਹਾਰਾਜ ਕਹਿੰਦੇ ਜਦੋਂ ਦੁਬਿਧਾ ਦੇ ਵਿੱਚ ਨਾ, ਫਿਰ ਇਹ ਆਪਣੇ ਮਾੜਿਆਂ ਨੂੰ ਵੀ ਚੰਗਾ ਗਿਣੀ ਜਾਂਦਾ ਹੈ। ਜਦੋਂ ਇਹ ਦੁਬਿਧਾ ਵਿੱਚ ਫਿਰ ਪਰਾਇਆ ਚੰਗਿਆਂ ਨੂੰ ਵੀ ਮਾੜਾ ਗਿਣੀ ਜਾਂਦਾ ਹੁੰਦਾ। ਇਹਦਾ ਇੱਕ ਸੁਭਾਅ ਹੈ। ਮਹਾਰਾਜ ਕਹਿੰਦੇ ਗੁਰੂ ਤੇਗ ਬਹਾਦਰ ਜੀ ਕਹਿੰਦੇ ਇਸੇ ਕਰਕੇ ਇਹਦੇ ਲਈ ਇਹ ਦੋਨੋਂ ਗੱਲਾਂ ਛੱਡਣੀਆਂ ਬਹੁਤ ਔਖੀਆਂ ਨੇ। ਕੋਈ ਕੋਈ ਗੁਰੂ ਦੇ ਰਾਹੀਂ ਇਸ ਗੱਲ ਨੂੰ ਸਮਝਦਾ ਹੁੰਦਾ ਹੈ, ਤੇ ਜਿਹੜਾ ਸਮਝ ਗਿਆ ਉਹਦਾ ਜੀਵਨ ਸਫਲ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਉਹ ਆਪਣਾ ਜੀਵਨ ਸਫਲ ਕਰਕੇ ਸੰਸਾਰ ਤੋਂ ਜਾਂਦਾ ਹੈ।